ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਜਿਹੜੇ ਲੋਕ ਕਹਿੰਦੇ ਆ ਵੀ ਖਾਲੜੇ ਤੇ ਫਿਲਮ ਬਣਦੀ ਸੀ, ਉਹ ਬੈਨ ਕਰਤੀ ਗਵਰਨਮੈਂਟ ਨੇ, ਗਵਰਨਮੈਂਟ ਨੇ ਕੋਈ ਬੈਨ ਨਹੀਂ ਕੀਤੀ। ਇਦਾਂ ਦੇ ਐਕਟਰ ਚੰਦ ਕ ਮਿਲ ਕੇ, ਥੋੜ੍ਹਾ ਜਿਹਾ ਪ੍ਰੋਡਕਸ਼ਨ ਵਾਲੇ ਮਿਲ ਕੇ ਨਵਾਂ ਆਈਡੀਆ ਕੱਢਦੇ, ਆਪਣੇ ਬੰਦੇ ਨੂੰ ਹਾਈਲਾਈਟ ਕਰਨ ਦਾ, ਆਪਣੇ ਪ੍ਰੋਡਕਸ਼ਨ ਹਾਊਸ ਨੂੰ ਹਾਈਲਾਈਟ ਕਰਨ ਦਾ, ਉਹ ਚੀਜ਼ਾਂ ਕਰਦੇ ਆ। ਤੇ ਫਿਲਮ ਜਦੋਂ ਹਾਈਲਾਈਟ ਹੋ ਜਾਂਦੀ, ਉਹ ਚੀਜ਼ ਹਾਈਲਾਈਟ ਹੋ ਜਾਂਦੀ ਹੈ, ਕਹਿੰਦੇ ਆ ਗਵਰਨਮੈਂਟ ਨੇ ਬੈਨ ਕਰਤੀ। ਨਾ ਗਵਰਨਮੈਂਟ ਨੂੰ ਕੋਈ ਪੁੱਛਣ ਜਾਵੇ, ਨਾ ਗਵਰਨਮੈਂਟ ਜਵਾਬ ਦੇਵੇ, ਤੇ ਆਮ ਪਬਲਿਕ ਨੂੰ ਕੀ ਪਤਾ। ਕੁਝ ਬੰਦੇ ਦੇ ਤੇਰੇ ਦੀ ਲੈ ਤੇਰੇ ਦੀ ਰੀਲਾਂ ਪਾ ਦਿੰਦੇ ਆ, ਸਾਡੀ ਸਰਦਾਰਾਂ ਦੀ ਫਿਲਮ ਬੈਨ ਕਰਤੀ, ਫਲਾਨਾ ਕਰਤੀ। ਕੁਛ ਨਹੀਂ ਇਦਾਂ ਦਾ ਹੈਗਾ। ਜਿਹੜੇ ਕਹਿੰਦੇ ਬੈਨ ਹੁੰਦੀ, ਪੈਸੇ ਲੈ ਕੇ ਆਵੇ, ਫਿਲਮ ਬਣਦੀ ਆ ਮਿੰਟੋ ਮਿੰਟੀ। ਐਮਰਜੈਂਸੀ ਦੇ ਕਦੋਂ ਦਾ ਉਹ ਇੰਦਰਾ ਗਾਂਧੀ ਦਾ ਛੋਟਾ ਜਿਹਾ ਪਾਰਟ ਉਹ ਛੱਡਦੀ ਆ ਰੀਲਾਂ ਬਣਾ ਬਣਾ ਕੇ, ਕਦ ਦੀ ਬਣੀ ਹੋਈ ਸੀ, ਕਿਸੇ ਨੇ ਬੈਨ ਕੀਤੀ? ਇਦਾਂ ਦਾ ਕੁਝ ਨਹੀਂ ਹੁੰਦਾ, ਸਿਰਫ ਕਹਿਣ ਕਹਾਉਣ ਦੀਆਂ ਗੱਲਾਂ ਨੇ। ਸੋਮਵਾਰ ਛੱਬੀ ਤਰੀਕ ਤੱਕ, ਛੱਬੀ ਤਰੀਕ ਹੀ ਹੈ ਸ਼ਾਇਦ, ਉਦੋਂ ਤੱਕ ਕਿ ਜਿੰਨੇ ਪੱਗਾਂ ਬੰਨ੍ਹ ਕੇ ਝੂਠ ਬੋਲਦੇ, ਇਹਨਾਂ ਦਾ ਖੁਲਾਸਾ ਕਰਾਂਗੇ, ਪਾਵਾਂਗੇ ਵੀਡੀਓ। ਪਲੀਜ਼ ਸ਼ੇਅਰ ਕਰੋ, ਮਿਹਰਬਾਨੀ, ਸ਼ੁਕਰੀਆ।